ਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਦੀ ਇੱਕ ਹੋਰ ਸਾਖੀ ਬਾਰੇ ਹੈ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਦੀ ਦੁਨੀਆ ਦਾ ਉਧਾਰ ਕਰਦੇ ਹੋਏ ਇੱਕ ਸ਼ਹਿਰ ਬਸੰਬਰਪੁਰ ਵਿਖੇ ਪਹੁੰਚੇ ਹਨ। ਇਸ ਸ਼ਹਿਰ ਦਾ ਅੱਜ ਕੱਲ੍ਹ ਨਾਮ ਪੰਜਾ ਸਾਹਿਬ ਹੈ। ਜਦੋਂ ਮਹਾਰਾਜ ਤੇ ਭਾਈ ਮਰਦਾਨਾ ਜੀ ਇੱਥੇ ਪਹੁੰਚੇ ਤਾਂ ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਹੈ ਕਿ ਪਾਤਸ਼ਾਹ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਤਾਂ ਮਹਾਰਾਜ ਨੇ ਉੱਥੇ ਬੈਠ ਕੇ ਮਹਾਰਾਜ ਨੇ ਜਦੋਂ ਮਿੱਟੀ ਵਿੱਚ ਹੱਥ ਮਾਰਿਆ ਤਾਂ ਉੱਥੋਂ ਇੱਕ ਲਾਲ ਨਿਕਲਿਆ ਤੇ ਮਹਾਰਾਜ ਨੇ ਉਹ ਲਾਲ ਭਾਈ ਮਰਦਾਨਾ ਜੀ ਨੂੰ ਦੇਖ ਕੇ ਕਿਹਾ ਕਿ ਭਾਈ ਜਾਓ ਤੇ ਸ਼ਹਿਰ ਵਿੱਚੋਂ ਜਾ ਕੇ ਇਸ ਦਾ ਕੁਝ ਖਾਣ ਦੇ ਲਈ ਲੈ ਆਓ। ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਜੀ ਨੂੰ ਸੱਤ ਵਚਨ ਕਹਿੰਦੇ ਹਨ ਤੇ ਉੱਥੋਂ ਸ਼ਹਿਰ ਵੱਲ ਨੂੰ ਚਲੇ ਜਾਂਦੇ ਹਨ। ਸ਼ਹਿਰ ਜਾ ਕੇ ਭਾਈ ਮਰਦਾਨਾ ਜੀ ਨੇ ਇਹ ਰਤਨ ਇੱਕ ਸਬਜ਼ੀ ਵਾਲੇ ਨੂੰ ਦਿਖਾਇਆ ਤੇ ਸਬਜ਼ੀ ਵਾਲੇ ਨੇ ਉਸ ਲਾਲ ਨੂੰ ਦੇਖਣ ਤੋਂ ਬਾਅਦ ਕਿਹਾ ਕਿ ਇਹ ਇੱਕ ਪੱਥਰ ਦਾ ਟੁਕੜਾ ਹੈ, ਮੇਰੇ ਕਿਸੇ ਕੰਮ ਦਾ ਨਹੀਂ, ਪਰ ਇਹ ਸੁੰਦਰ ਹੈ, ਮੈਂ ਆਪਣੇ ਬੱਚਿਆਂ ਦੇ ਖੇਡਣ ਦੇ ਲਈ ਤੇ ਲੈ ਲੈਂਦਾ ਹਾਂ, ਤੁਸੀਂ ਇੱਥੋਂ ਆਪਣੇ ਲਈ ਸਬਜ਼ੀਆਂ ਫਲ ਲੈ ਜਾਓ। ਪਰ ਭਾਈ ਮਰਦਾਨਾ ਜੀ ਸੋਚਦੇ ਹਨ ਕਿ ਗੁਰੂ ਨਾਨਕ ਦੇਵ ਜੀ ਨੇ ਤਾਂ ਮੈਨੂੰ ਕਿਹਾ ਸੀ ਕਿ ਇਹ ਅਨਮੋਲ ਹੈ। ਫਿਰ ਭਾਈ ਮਰਦਾਨਾ ਜੀ ਸੋਚਦੇ ਹਨ, ਮੈਂ ਕਿਸੇ ਹੋਰ ਵਪਾਰੀ ਦੇ ਕੋਲ ਚਲਾ ਜਾਂਦਾ ਹਾਂ। ਫਿਰ ਭਾਈ ਮਰਦਾਨਾ ਜੀ ਇੱਕ ਹਲਵਾਈ ਕੋਲ ਜਾਂਦੇ ਹਨ ਤੇ ਉਸ ਨੂੰ ਇਹ ਪੱਥਰ ਦਿਖਾਉਂਦੇ ਹਨ ਤਾਂ ਉਹ ਹਲਵਾਈ ਵੀ ਸੇਮ ਹੀ ਕਹਿੰਦਾ ਹੈ ਕਿ ਪੱਥਰ ਮੇਰੇ ਕਿਸੇ ਕੰਮ ਦਾ ਨਹੀਂ, ਪਰ ਇਹ ਬਹੁਤ ਜ਼ਿਆਦਾ ਸੋਹਣਾ ਹੈ ਤੇ ਇਸ ਨੂੰ ਮੈਂ ਆਪਣੇ ਤਰਾਜੂ ਦੇ ਵਿੱਚ ਲਗਾ ਲਵਾਂਗਾ ਤੇ ਇਸ ਦੇ ਬਦਲੇ ਮੈਂ ਤੁਹਾਨੂੰ ਭਰ ਪੇਟ ਇੱਥੋਂ ਮਠਿਆਈਆਂ ਦੇ ਸਕਦਾ ਹਾਂ। ਪਰ ਭਾਈ ਮਰਦਾਨਾ ਜੀ ਇਸ ਗੱਲ ਨੂੰ ਵੀ ਨਹੀਂ ਮੰਨਦੇ ਤੇ ਉਹ ਵਾਪਸ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਚਲੇ ਜਾਂਦੇ ਹਨ ਤੇ ਆ ਕੇ ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਬਾਬਾ ਜੀ, ਇਸ ਦੇ ਤਾਂ ਰੁਪਈਏ ਲੋਕ ਬਹੁਤ ਘੱਟ ਦਿੰਦੇ ਹਨ, ਮੈਂ ਕਿਹੜੀ ਚੀਜ਼ ਖਰੀਦ ਸਕਦਾ ਹਾਂ? ਫਿਰ ਭਾਈ ਮਰਦਾਨਾ ਜੀ ਨੂੰ ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੂੰ ਕਿਸੇ ਵੱਡੇ ਜੌਹਰੀ ਦੇ ਕੋਲ ਜਾ, ਇੱਥੇ ਇੱਕ ਸਾਲਸ ਰਾਏ ਨਾਂ ਦਾ ਜੌਹਰੀ ਸੁਣੀਦਾ ਹੈ, ਤੂੰ ਉਸ ਦੇ ਕੋਲ ਜਾ। ਤੇ ਫਿਰ ਭਾਈ ਮਰਦਾਨਾ ਜੀ ਫਿਰ ਤੋਂ ਸ਼ਹਿਰ ਵੱਲ ਨੂੰ ਚੱਲ ਪੈਂਦੇ ਹਨ। ਭਾਈ ਮਰਦਾਨਾ ਜੀ ਜਦੋਂ ਸ਼ਹਿਰ ਪਹੁੰਚਦੇ ਹਨ ਤਾਂ ਸਾਲਸ ਰਾਏ ਦੀ ਦੁਕਾਨ ਦੇ ਅੱਗੇ ਜਾ ਕੇ ਆਵਾਜ਼ ਮਾਰਦੇ ਹਨ ਤਾਂ ਸਾਲਸ ਰਾਏ ਆਪਣੇ ਨੌਕਰ ਨੂੰ ਬਾਹਰ ਭੇਜਦਾ ਹੈ, ਆ ਕੇ ਕਹਿੰਦਾ ਹੈ ਕਿ ਕੀ ਕੰਮ ਹੈ? ਤਾਂ ਭਾਈ ਮਰਦਾਨਾ ਜੀ ਅੱਗੋਂ ਕਹਿੰਦੇ ਹਨ ਕਿ ਮੈਂ ਇੱਕ ਲਾਲ ਵੇਚਣਾ ਹੈ। ਜੌਹਰੀ ਦੀ ਆਗਿਆ ਦੇ ਨਾਲ ਭਾਈ ਮਰਦਾਨਾ ਜੀ ਨੂੰ ਉਹ ਨੌਕਰ ਅੰਦਰ ਲੈ ਜਾਂਦਾ ਹੈ। ਸਾਲਸ ਰਾਏ ਦੇ ਕੋਲ ਜਾ ਕੇ ਭਾਈ ਮਰਦਾਨਾ ਜੀ ਉਹਨਾਂ ਨੂੰ ਇਹ ਲਾਲ ਦਿਖਾਉਂਦੇ ਹਨ ਤੇ ਕਹਿੰਦੇ ਹਨ ਕਿ ਇਹ ਲਾਲ ਮੈਂ ਵੇਚਣਾ ਹੈ। ਸਾਲਸ ਰਾਏ ਜੌਹਰੀ ਨੇ ਜਦੋਂ ਇਹ ਲਾਲ ਵੇਖਿਆ ਤਾਂ ਉਹ ਦੇਖ ਕੇ ਦੰਗ ਹੈਰਾਨ ਰਹਿ ਗਿਆ, ਕਿਉਂਕਿ ਇਹ ਬੇਸ਼ਕੀਮਤੀ ਇੱਕ ਲਾਲ ਸੀ। ਹੁਣ ਇਸ ਜੌਹਰੀ ਨੇ ਲਾਲ ਦੀ ਪਰਖ ਕੀਤੀ ਤੇ ਲਾਲ ਨੂੰ ਆਪਣੇ ਕੋਲ ਰੱਖ ਲਿਆ ਤੇ ਭਾਈ ਮਰਦਾਨਾ ਜੀ ਨੂੰ ਸੌ ਰੁਪਇਆ ਦੇ ਦਿੱਤਾ। ਭਾਈ ਮਰਦਾਨਾ ਜੀ ਨੂੰ ਕਿਹਾ ਕਿ ਆਹ ਸੌ ਰੁਪਇਆ ਲੈ ਜਾ ਤੇ ਲਿਜਾ ਕੇ ਆਪਣੇ ਮਾਲਕ ਨੂੰ ਕਹਿ ਕਿ ਇਹ ਇਸ ਦਾ ਨਜ਼ਰਾਨਾ ਹੈ ਤੇ ਬਾਕੀ ਹਿਸਾਬ ਮੈਂ ਫੇਰ ਕਰਾਂਗਾ। ਤੇ ਜਦੋਂ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਜੀ ਦੇ ਕੋਲ ਪਹੁੰਚੇ ਤਾਂ ਭਾਈ ਮਰਦਾਨਾ ਜੀ ਨੂੰ ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਸੌ ਰੁਪਇਆ ਆਪਾਂ ਨਹੀਂ ਰੱਖਣਾ, ਇਸ ਨੂੰ ਵਾਪਸ ਦੇ ਆ। ਤੇ ਭਾਈ ਮਰਦਾਨਾ ਜੀ ਨੇ ਜੌਹਰੀ ਦੇ ਕੋਲ ਵਾਪਸ ਆ ਕੇ ਕਿਹਾ ਕਿ ਮੇਰਾ ਮਾਲਕ ਸੌ ਰੁਪਇਆ ਨਹੀਂ ਲੈਂਦਾ। ਭਾਈ ਮਰਦਾਨਾ ਜੀ ਕਹਿੰਦੇ ਹਨ ਕਿ ਅਸੀਂ ਇਹ ਲਾਲ ਨਹੀਂ ਵੇਚਣਾ ਤੇ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ। ਜੌਹਰੀ ਕਹਿੰਦਾ ਹੈ ਕਿ ਇਹ ਕਿਸ ਦਾ ਲਾਲ ਹੈ, ਇਹ ਪੱਥਰ ਦਾ ਟੁਕੜਾ ਨਹੀਂ, ਇਹ ਪਰਮੇਸ਼ਰ ਦਾ ਨਾਮ ਹੈ। ਭਾਈ ਮਰਦਾਨਾ ਜੀ ਨੇ ਫਿਰ ਤੋਂ ਕਿਹਾ ਕਿ ਸ਼ਾਹ ਜੀ, ਤੁਸੀਂ ਆਪਣਾ ਇਹ ਸੌ ਰੁਪਇਆ ਲੈ ਲਵੋ ਤੇ ਲਾਲ ਮੈਨੂੰ ਵਾਪਸ ਕਰ ਦਿਓ।
ਪਰ ਜੋ ਉਹ ਜੌਹਰੀ ਸੀ, ਉਹ ਸੌ ਰੁਪਈਆ ਵਾਪਸ ਨਾ ਲਵੇ। ਉਹ ਕਹਿੰਦਾ ਹੈ ਕਿ ਤੁਸੀਂ ਇਹ ਲਾਲ ਵੇਚੋ ਚਾਹੇ ਨਾ ਵੇਚੋ, ਪਰ ਇਹ ਜੋ ਸੌ ਰੁਪਈਆ ਹੈ, ਇਹ ਤਾਂ ਇਸ ਦਾ ਨਜ਼ਰਾਨਾ ਹੈ, ਸਿਰਫ ਇਸ ਦੀ ਦਿਖਾਈ ਹੈ, ਜਾਂ ਕਹਿ ਦਈਏ ਕਿ ਇਸ ਦੇ ਦਰਸ਼ਨ ਮਾਤਰ ਦੇ ਹਨ। ਇਹ ਸੌ ਰੁਪਈਆ ਤੁਸੀਂ ਲੈ ਜਾਓ ਤੇ ਆਪਣੇ ਮਾਲਕ ਨੂੰ ਦੇ ਦੇਵੋ। ਹੁਣ ਇਹ ਜੋ ਸੌ ਰੁਪਈਆ ਹੈ, ਇਹ ਤੁਹਾਡਾ ਹੈ, ਇਹ ਮੇਰਾ ਨਹੀਂ। ਇਸ ਉੱਪਰ ਲਿਖਿਆ ਹੈ, ਕੋਈ ਇਹ ਲਾਲ ਵੇਚੇ ਭਾਵੇਂ ਨਾ ਵੇਚੇ, ਸੌ ਰੁਪਈਆ ਇਸ ਦੀ ਮਹਿਮਾਨੀ ਹੈ। ਹੁਣ ਭਾਈ ਮਰਦਾਨਾ ਜੀ ਨੇ ਕਈ ਵਾਰ ਜੌਹਰੀ ਨੂੰ ਕਿਹਾ ਕਿ ਆਪਣਾ ਤੁਸੀਂ ਭਾਈ ਸੌ ਰੁਪਈਆ ਵਾਪਸ ਲੈ ਲਓ, ਪਰ ਜੌਹਰੀ ਵੀ ਓਨੇ ਵਾਰ ਹੀ ਭਾਈ ਮਰਦਾਨਾ ਜੀ ਨੂੰ ਉਹ ਸੌ ਰੁਪਈਆ ਵਾਪਸ ਕਰ ਦਿੰਦਾ ਸੀ। ਤੇ ਫਿਰ ਅੰਤ ਨੂੰ ਭਾਈ ਮਰਦਾਨਾ ਜੀ ਉਹ ਸੌ ਰੁਪਈਆ ਉੱਥੇ ਸੁੱਟ ਕੇ ਵਾਪਸ ਚਲੇ ਗਏ। ਤੇ ਇਸ ਤੋਂ ਬਾਅਦ ਜੌਹਰੀ ਵੀ ਸੋਚਾਂ ਵਿੱਚ ਪੈ ਗਿਆ ਕਿ ਮੇਰੀ ਐਡੀ ਵੱਡੀ ਉਮਰ ਹੋ ਗਈ, ਐਨਾ ਕੀਮਤੀ ਲਾਲ ਮੈਂ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਦੇਖਿਆ। ਚਲੋ ਇੱਕ ਵਾਰ ਇਸ ਲਾਲ ਦਾ ਜੋ ਮਾਲਕ ਹੈ ਉਸ ਦੇ ਦਰਸ਼ਨ ਤਾਂ ਕਰ ਆਈਏ। ਇਹ ਸੋਚ ਕੇ ਜੌਹਰੀ ਨੇ ਆਪਣੇ ਨੌਕਰ ਨੂੰ ਭਾਈ ਮਰਦਾਨਾ ਜੀ ਦੇ ਪਿੱਛੇ ਪਿੱਛੇ ਭੇਜ ਦਿੱਤਾ ਤੇ ਕਿਹਾ, ਜਾ ਵੇਖ ਕਿਧਰੇ ਉਹ ਫਕੀਰ ਚਲੇ ਨਾ ਜਾਣ, ਮੈਂ ਵੀ ਤੇਰੇ ਪਿੱਛੇ ਪਿੱਛੇ ਆ ਰਿਹਾ ਹਾਂ। ਸਾਲਸ ਰਾਏ ਨੇ ਬਹੁਤ ਸਾਰੀਆਂ ਖਾਣ ਪੀਣ ਦੀਆਂ ਚੀਜ਼ਾਂ ਨੂੰ ਇੱਕ ਬੋਰੇ ਦੇ ਵਿੱਚ ਪਾਇਆ ਤੇ ਆਪਣੇ ਨੌਕਰ ਦੇ ਸਿਰ ਉੱਪਰ ਰੱਖ ਦਿੱਤੀਆਂ ਤੇ ਭਾਈ ਮਰਦਾਨਾ ਜੀ ਦੇ ਪਿੱਛੇ ਪਿੱਛੇ ਚੱਲ ਪਏ। ਹੁਣ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਕੋਲ ਜਾ ਕੇ ਬੈਠ ਜਾਂਦੇ ਹਨ ਤੇ ਪਿੱਛੇ ਪਿੱਛੇ ਸਾਲਸ ਰਾਏ ਤੇ ਉਸ ਦਾ ਨੌਕਰ ਵੀ ਚਲੇ ਜਾਂਦੇ ਹਨ। ਤੇ ਸਾਲਸ ਰਾਏ ਨੇ ਜੋ ਚੀਜ਼ਾਂ ਮਹਾਰਾਜ ਦੇ ਲਈ ਲੈ ਕੇ ਆਇਆ ਸੀ, ਉਹ ਉਹਨਾਂ ਦੇ ਕੋਲ ਜਾ ਕੇ ਰੱਖ ਦਿੱਤੀਆਂ। ਧੰਨ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਕਿ ਇਹ ਸੌ ਰੁਪਇਆ ਜੀ ਤੁਸੀਂ ਲੈ ਲਓ। ਤਾਂ ਧੰਨ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਹਿਣ ਲੱਗੇ ਕਿ ਭਾਈ, ਇਹ ਸੌ ਰੁਪਇਆ ਤੁਸੀਂ ਮੈਨੂੰ ਕਿਉਂ ਦੇ ਰਹੇ ਹੋ? ਤਾਂ ਸਾਲਸ ਰਾਏ ਨੇ ਕਿਹਾ ਕਿ ਮਹਾਰਾਜ, ਇਹ ਤਾਂ ਸਿਰਫ ਤੁਹਾਡੇ ਲਾਲ ਦੇ ਦਰਸ਼ਨਾਂ ਦੀ ਭੇਟ ਹੈ। ਮਹਾਰਾਜ ਨੇ ਕਿਹਾ ਕਿ ਤੁਸੀਂ ਲਾਲਾਂ ਨੂੰ ਪਰਖਣ ਵਾਲੇ ਹੋ? ਸਾਲਸ ਰਾਏ ਕਹਿੰਦਾ, ਜੀ ਹਾਂ। ਤਾਂ ਮਹਾਰਾਜ ਕਹਿੰਦੇ ਕਿ ਭਾਈ, ਇਹ ਜੋ ਜੀਵਨ ਰਤਨ ਹੈ, ਇਸ ਨੂੰ ਤੁਸੀਂ ਪੂਰਾ ਕਸੌਟੀ ਉੱਤੇ ਪਰਖਿਆ ਹੋਵੇਗਾ। ਪਰ ਸਾਲਸ ਰਾਏ ਕਹਿੰਦਾ, ਨਹੀਂ ਮਹਾਰਾਜ, ਮੈਂ ਤਾਂ ਸਿਰਫ ਇਹਨਾਂ ਰਤਨਾਂ ਨੂੰ ਹੀ ਪਰਖ ਪਰਖ ਕੇ ਇਕੱਠਾ ਕਰਦਾ ਰਿਹਾ ਹਾਂ। ਫਿਰ ਮਹਾਰਾਜ ਕਹਿੰਦੇ ਕਿ ਭਾਈ, ਇਹਨਾਂ ਕੰਕਰਾਂ ਪੱਥਰਾਂ ਨੂੰ ਇਕੱਠਾ ਕਰਕੇ ਤੁਸੀਂ ਕੀ ਕਰੋਗੇ ਜਦੋਂ ਸਾਸਾਂ ਦੀ ਪੂੰਜੀ ਹੀ ਖਤਮ ਹੋ ਜਾਵੇਗੀ? ਤੇ ਸਾਲਸ ਰਾਏ ਮਹਾਰਾਜ ਨੂੰ ਕਹਿੰਦਾ ਕਿ ਮਹਾਰਾਜ, ਇਹ ਤਾਂ ਕਦੇ ਮੈਂ ਸੋਚਿਆ ਹੀ ਨਹੀਂ। ਤਾਂ ਧੰਨ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਹਾਲੇ ਵੀ ਸਮਾਂ ਹੈ, ਹੁਣ ਸੋਚੋ। ਮਹਾਰਾਜ ਕਹਿੰਦੇ ਹਨ ਕਿ ਭਾਈ, ਅਸਲੀ ਜੌਹਰੀ ਬਣੋ, ਆਪਣਾ ਜੀਵਨ ਸਫਲ ਕਰੋ ਤੇ ਜੀਵਨ ਸਫਲ ਕਰਨਾ ਹੀ ਅਸਲੀ ਰਤਨ ਹੈ। ਮਹਾਰਾਜ ਨੂੰ ਜੌਹਰੀ ਕਹਿੰਦਾ ਕਿ ਮਹਾਰਾਜ, ਮੈਂ ਸਮਝ ਗਿਆ ਹਾਂ ਕਿ ਇਹ ਲਾਲ ਲਾਲ ਨਹੀਂ ਬਲਕਿ ਤੁਸੀਂ ਹੀ ਲਾਲ ਹੋ। ਫਿਰ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਹੈ ਕਿ ਇਹ ਜੋ ਜੌਹਰੀ ਸਮਾਨ ਲੈ ਲੈ ਕੇ ਆਇਆ ਹੈ, ਸੁੱਕੇ ਮੇਵੇ ਫਲ, ਇਹਨਾਂ ਨੂੰ ਤੁਸੀਂ ਛਕ ਕੇ ਆਪਣੀ ਭੁੱਖ ਮਿਟਾ ਲਵੋ। ਮਹਾਰਾਜ ਦੇ ਇਹ ਉਪਦੇਸ਼ ਸੁਣਨ ਤੋਂ ਬਾਅਦ ਸਾਲਸ ਰਾਏ ਨੇ ਮਹਾਰਾਜ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਮਹਾਰਾਜ ਅੱਗੇ ਇੱਕ ਹੋਰ ਬੇਨਤੀ ਕੀਤੀ ਤੇ ਮਹਾਰਾਜ ਨੂੰ ਕਹਿਣ ਲੱਗਾ ਕਿ ਮਹਾਰਾਜ, ਮੈਨੂੰ ਭਗਤੀ ਬਖਸ਼ੋ। ਮਹਾਰਾਜ ਕਹਿਣ ਲੱਗੇ ਕਿ ਇਹ ਜੋ ਤੇਰਾ ਨੌਕਰ ਹੈ ਅਦਰਕੇ, ਇਹ ਇੱਕ ਸਾਧੂ ਹੈ। ਮਹਾਰਾਜ ਕਹਿੰਦੇ ਕਿ ਭਾਈ, ਇਸ ਨੂੰ ਤੂੰ ਆਪਣਾ ਨੌਕਰ ਨਾ ਸਮਝ, ਇਸ ਦੇ ਪੈਰੀਂ ਪੈ, ਤੇਰੀ ਗਤੀ ਹੋ ਜਾਵੇਗੀ।
ਤੇ ਮਹਾਰਾਜ ਦਾ ਇਹ ਹੁਕਮ ਮੰਨਣ ਤੋਂ ਬਾਅਦ ਸਾਲਸ ਰਾਏ ਨੇ ਉਸ ਅਧਰਕੇ ਦੇ, ਜੋ ਉਸ ਦਾ ਨੌਕਰ ਸੀ, ਪੈਰੀਂ ਹੱਥ ਲਾਏ ਤੇ ਮਹਾਰਾਜ ਫਿਰ ਬਹੁਤ ਜ਼ਿਆਦਾ ਖੁਸ਼ ਹੋਏ ਤੇ ਸਾਲਸ ਰਾਏ ਦੇ ਸਿਰ ਉੱਪਰ ਇੱਕ ਕੱਪੜੇ ਦਾ ਟੁਕੜਾ ਦੇ ਦਿੱਤਾ, ਜਿਸ ਨੂੰ ਸਾਲਸ ਰਾਏ ਨੂੰ ਗਿਆਨ ਹੋ ਗਿਆ। ਬਸੰਬਰਪੁਰ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਨੇ ਸਾਲਸ ਰਾਏ ਤੇ ਉਸ ਦੇ ਨੌਕਰ ਅਧਰਕੇ ਨੂੰ ਨਿਹਾਲ ਕਰ ਦਿੱਤਾ ਤੇ ਮਹਾਰਾਜ ਨੇ ਉਹਨਾਂ ਨੂੰ ਪ੍ਰਚਾਰ ਕਰਨ ਦੇ ਲਈ ਵੀ ਥਾਪਿਆ ਤੇ ਸਾਲਸ ਰਾਏ ਨੂੰ ਕਿਹਾ ਕਿ ਜਿੰਨੀ ਕੁ ਤੇਰੀ ਉਮਰ ਹੈ ਤਦ ਥਾਈਂ ਇਹ ਤੇਰੀ ਮੰਜੀ ਹੈ ਤੇ ਤੇਰੇ ਬਾਅਦ ਇਸ ਮੰਜੀ ਦਾ ਅਧਿਕਾਰ ਅਧਰਕੇ ਕੋਲ ਚਲਾ ਜਾਏਗਾ। ਤੇ ਮਹਾਰਾਜ ਨੇ ਸਾਲਸ ਰਾਏ ਤੇ ਅਧਰਕੇ ਨੂੰ ਉੱਥੇ ਸਿੱਖਿਆ ਦਿੱਤੀ ਕਿ ਜੋ ਉਸ ਸੱਚੇ ਅਕਾਲ ਪੁਰਖ ਦਾ ਉਪਦੇਸ਼ ਮੰਨਦਾ ਹੈ, ਉਹੀ ਮਨੁੱਖ ਪਰਮ ਪਦ ਨੂੰ ਪ੍ਰਾਪਤ ਹੁੰਦਾ ਹੈ। ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਸ਼ੇਅਰ ਕਰ ਦੇਣਾ, ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।